ਤਰਨਤਾਰਨ ਦੀਆਂ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਹੋਈ ਜਿੱਤ ਦੇ ਆਪ ਵਲੰਟੀਅਰਾਂ ਵੱਲੋਂ ਜਸ਼ਨ ਮਨਾਏ ਜਾ ਰਹੇ ਹਨ। ਪਾਰਟੀ ਆਗੂ ਅਤੇ ਪਾਰਟੀ ਵਰਕਰ ਇਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਦੀ ਜਿੱਤ ਦੱਸ ਰਹੇ ਹਨ, ਜਦਕਿ ਦੂਸਰੀਆਂ ਪਾਰਟੀਆਂ ਦੇ ਆਗੂ ਇਸ ਨੂੰ ਪੁਲਿਸ ਅਤੇ ਸਰਕਾਰੀ ਤੰਤਰ ਦੀ ਜਿੱਤ ਕਹਿ ਰਹੇ ਹਨ। akali dal ਬਾਦਲ ਦੇ ਦੂਸਰੇ ਨੰਬਰ ਤੇ ਆਉਣ ਕਾਰਨ akali dal ਬਾਦਲ ਵਿੱਚ ਜੋਸ਼ ਭਰ ਗਿਆ ਹੈ, ਕਿਉਂਕਿ ਕਿਸੇ ਸਮੇਂ ਇਹ ਕਿਹਾ ਜਾਂਦਾ ਸੀ ਕਿ ਡਾਇਨਾਸੌਰ ਵਾਪਸ ਆ ਸਕਦੇ ਹਨ, ਪਰ akali dal ਬਾਦਲ ਹੁਣ ਕਦੀ ਵਾਪਸ ਨਹੀਂ ਆਏਗਾ। ਇਸ ਨੂੰ akali dal ਬਾਦਲ ਦੇ ਸਪੋਰਟਰਾਂ ਤੇ ਵੋਟਰਾਂ ਨੇ ਝੁਠਲਾ ਦਿੱਤਾ ਹੈ। ਭਾਈ ਮਨਦੀਪ ਸਿੰਘ ਨੇ ਵੀ ਕਿਹਾ ਹੈ ਕਿ ਉਹ ਚੜ੍ਹਦੀ ਕਲਾ ਵਿੱਚ ਹਨ। ਉਹਨਾਂ ਨੇ ਆਪਣੇ ਵੋਟਰਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਦੇ ਕਿਹਾ ਕਿ 2027 ਵਿੱਚ ਉਹਨਾਂ ਦੀ ਪਾਰਟੀ ਇੱਕ ਵਧੀਆ ਪ੍ਰਦਰਸ਼ਨ ਕਰੇਗੀ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਇਹ ਚੋਣ Aap party ਦੀ ਜਿੱਤ ਨਹੀਂ ਹੈ, ਇਹ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਧੱਕੇਸ਼ਾਹੀ ਦਾ ਨਤੀਜਾ ਹੈ। ਇਸ ਜਿੱਤ ਤੋਂ ਬਾਅਦ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ Aap party ਦੀ ਹੋਈ ਜਿੱਤ ਤੇ ਜੋ ਟਿੱਪਣੀ ਕੀਤੀ, ਆਓ ਦੇਖਦੇ ਹਾਂ।
ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਵਿਕਾਸ ਮੁਖੀ ਜਿਹੜੀਆਂ ਨੀਤੀਆਂ ਸੀਗੀਆਂ, ਜਿਹੜੇ ਉਹਨਾਂ ਨੇ ਕਰੀਬ 3.75 ਸਾਲ ਵਿਕਾਸ ਲਈ ਜਿਹੜੇ ਕੰਮ ਕੀਤੇ ਸੀਗੇ, ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਉਸ ਕੰਮਾਂ ਦੇ ਉੱਤੇ ਮੋਹਰ ਲਾਈ ਕਿ ਵਾਕਿਆ ਹੀ ਸਰਕਾਰ ਨੇ ਇੱਕ ਜਿਹੜੇ ਵਧੀਆ ਕੰਮ ਕੀਤੇ। ਸੋ ਬਹੁਤ ਵੱਡੀ ਜਿੱਤ ਹੋਈ ਹੈ। ਮਝੈਲਾਂ ਨੂੰ ਇਸ ਗੱਲ ਦੀ ਵਧਾਈ ਆ, ਧੰਨਵਾਦ ਹੈ। ਜਿਹੜੇ ਲੋਕ ਇਹ ਸਮਝਦੇ ਸੀ ਕਿ ਮਾਝੇ 'ਚ ਸ਼ਾਇਦ ਪਾਰਟੀ ਕਮਜ਼ੋਰ ਹੈ ਜਾਂ ਮਾਝੇ 'ਚ ਨਹੀਂ, ਮਤਲਬ ਉਨੀ ਪਕੜ ਨਹੀਂ ਗੀ। ਅਸੀਂ ਪਿਛਲੀ ਵਾਰ ਜਦੋਂ ਮਤਲਬ ਪਿਛਲੀਆਂ ਚੋਣਾਂ ਹੋਈਆਂ, ਉਦੋਂ ਅਸੀਂ 22 ਦੇ ਵਿੱਚ ਜਿਹੜੀਆਂ 16 ਸੀਟਾਂ ਮਾਝੇ ਦੇ ਵਿੱਚੋਂ ਜਿੱਤੀਆਂ ਸੀਗੀਆਂ। ਐਰਕਾਂ ਅਸੀਂ 20 ਤੋਂ ਉੱਪਰ ਸੀਟਾਂ ਜਿਹੜੀਆਂ ਉਹ ਮਾਝੇ ਚੋਂ ਜਿੱਤ ਕੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਜਿਹੜੀਆਂ ਅਸੀਂ ਪਾਵਾਂਗੇ। ਮਾਝੇ 'ਚ ਪਾਰਟੀ ਬਹੁਤ ਜ਼ਬਰਦਸਤ ਪ੍ਰਦਰਸ਼ਨ
ਮੈਂ ਤੁਹਾਡੇ ਮਾਧਿਅਮ ਨਾਲ ਇੱਕੋ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਕਿਉਂਕਿ ਦੇਖੋ, ਮੇਰੀ ਕੋਈ ਪਾਰਟੀ ਨਹੀਂ ਸੀ, ਹਨਾ, ਕੋਈ ਵੱਡਾ ਵੱਡਾ ਸਟਰਕਚਰ ਨਹੀਂ ਸੀ ਜਿਹੜਾ ਮੈਂ ਇੰਨਾ ਜ਼ਿਆਦਾ ਹਰ ਹਲਕੇ 'ਚ ਵਿਚਰ ਪਾਉਂਦਾ, ਹਨਾ। ਪਰ ਜਿੰਨਾ ਵੀ ਵਿਚਰਿਆ, ਜਿੰਨਾ ਕੁਝ ਹੋ ਪਾਇਆ ਤੇ ਬਹੁਤ ਵਧੀਆ ਕੀਤਾ ਵਾ, ਕਿਉਂਕਿ ਸੱਤਾਧਾਰੀ ਨੇ ਪਾਰਟੀਆਂ ਸੀ, ਉਹਨਾਂ ਕੋਲ ਪੈਸਾ ਬਹੁਤ ਜ਼ਿਆਦਾ ਸੀ, ਅੰਨ੍ਹੇਵਾਹ ਉਹਨਾਂ ਨੇ ਪੈਸਾ ਵੰਡਿਆ, ਅੰਨ੍ਹੇਵਾਹ ਨਸ਼ਾ ਵੰਡਿਆ ਵਾ, ਦਾਰੂ ਉਹਨਾਂ ਨੇ ਕਿੰਨੀ ਵੰਡੀ, ਆਪਣਾ ਹੋਰਡਿੰਗਾਂ ਚੈੱਕ ਕਰ ਸਕਦੇ ਹੋ, ਕੀ ਕੁਛ ਉਹਨੇ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਆਪਣੇ ਵੱਲੋਂ ਜੀ ਆਪਣਾ।
ਇਹ ਮਨਦੀਪ ਸਿੰਘ ਹਾਰਿਆ ਜਾਂ ਪੰਥ ਹਾਰਿਆ?
ਨਾ ਮਨਦੀਪ ਸਿੰਘ ਹਾਰਿਆ, ਨਾ ਪੰਥ ਹਾਰਿਆ। ਪੰਥ ਵੀ ਚੜ੍ਹਦੀ ਕਲਾ 'ਚ, ਮਨਦੀਪ ਵੀ ਚੜ੍ਹਦੀ ਕਲਾ 'ਚ।
2027 ਨੂੰ ਕਿੱਦਾਂ ਵੇਖ ਰਹੇ ਜੀ?
ਉਹ ਵੀ ਬਹੁਤ ਵਧੀਆ ਆਏਗਾ ਜੀ, ਕੋਈ ਗੱਲ ਨਹੀਂ, ਸਾਰੇ ਰਲ ਮਿਲ ਕੇ ਸਿਰ ਜੋੜ ਕੇ ਚੱਲਾਂਗੇ, ਨਤੀਜੇ ਉਹਦੇ ਵੀ ਵਧੀਆ ਆਉਣਗੇ ਜੀ।
ਹੌਸਲੇ ਕਿੱਦਾਂ ਦੇ ਨੇ ਮਨਦੀਪ ਸਿੰਘ ਹੋਣਾਂ?
ਹੌਸਲੇ ਚੜ੍ਹਦੀ ਕਲਾ 'ਚ, ਪਹਿਲਾਂ ਵੀ ਤੇ ਅੱਜ ਵੀ ਚੜ੍ਹਦੀ ਕਲਾ, ਢਹਿੰਦੀ ਕਲਾ 'ਚ ਆਪਾਂ ਨਾ ਰਹਿੰਦੇ ਤੇ ਨਾ ਰਵਾਂਗੇ।
ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ ਤਮਾਮ ਕੇਡਰਸ ਨੂੰ, ਵਰਕਰਸ ਨੂੰ ਔਰ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੂੰ, ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ।
ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ, ਇਸ ਨਤੀਜੇ ਤੋਂ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਬਲ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ। ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰਨਤਾਰਨ ਵਿੱਚ, ਸਾਰੀ ਪੁਲਿਸ ਦਾ ਐਡਾ ਵੱਡਾ ਦਬਦਬਾ ਤੇ ਦਹਿਸ਼ਤ, ਪਰਚੇ ਅਨੇਕਾਂ, ਔਰ ਉਸ ਤੋਂ ਇਲਾਵਾ ਜੋ ਪੈਸੇ ਦਾ ਦੁਰਉਪਯੋਗ, ਜੋ ਸ਼ਰਾਬ ਦਾ ਦੁਰਉਪਯੋਗ, ਜੋ ਨਸ਼ਿਆਂ ਦਾ ਦੁਰਉਪਯੋਗ, ਉਹ ਤੁਹਾਡਾ ਸਾਰਿਆਂ ਦੇ ਸਾਹਮਣੇ ਆ। ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿਮਨੀ ਚੋਣ ਨਹੀਂ ਜਿੱਤੀ, ਇਹ ਪੁਰਾਣਾ ਟਰੈਕ ਰਿਕਾਰਡ ਹੈ। ਤੁਸੀਂ ਅਗਰ ਪੰਜਾਬ ਦੀਆਂ 100 ਜਿਮਨੀ ਚੋਣਾਂ ਕੱਢ ਲਓਗੇ ਤੇ 90% ਇਲੈਕਸ਼ਨਾਂ, ਜਿਮਨੀ ਚੋਣਾਂ ਸਰਕਾਰਾਂ ਜਿੱਤਦੀਆਂ ਨੇ।